ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mannbathindeaala। ਮੈਂ ਇਸ ਟਾਈਮ ਬੈਠਾ ਮੇਰੀ ਭੂਆ ਦੇ ਘਰੇ ਪਿੰਡ ਧਨੌਲੇ। ਧਨੌਲਾ ਪਿੰਡ ਕਾਫੀ ਮਸ਼ਹੂਰ ਆ, ਤੁਸੀਂ ਜਾਣਦੇ ਹੋ। ਅਹ ਇਸ ਘਰ ਦੇ ਵਿੱਚ ਲੋਕ ਦੂਰੋਂ ਦੂਰੋਂ ਪਾਣੀ ਲੈਣ ਆਉਂਦੇ ਨੇ, ਕੈਨੇਡਾ ਤੋਂ, ਅਮਰੀਕਾ ਤੋਂ, ਪਤਾ ਨਹੀਂ ਕਿੱਥੋਂ ਆ ਜਾਣ, ਵੀ ਬਹੁਤ ਦੂਰੋਂ ਦੂਰ ਤੱਕ ਦੇ ਲੋਕ ਇੱਥੇ ਇਸ ਘਰ ਦੇ ਵਿੱਚ ਪਾਣੀ ਲੈਣ ਆਉਂਦੇ ਨੇ। ਅਹ ਭੂਆ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਜੀ ਆਇਆਂ।
ਭੂਆ, ਇਹ ਕੀ ਕਾਰਨ ਵੀ ਤੁਹਾਡੇ ਘਰੇ ਲੋਕ ਦੂਰੋਂ ਦੂਰੋਂ ਪਾਣੀ ਕਾਹਤੋਂ ਲੈਣ ਆਉਂਦੇ ਆ?
ਇਹ ਪੁੱਤ ਚਿੜੀਆਂ ਦਾ ਰੈਣ ਬਸੇਰਾ ਇੱਥੇ, ਦੇਸੀ ਚਿੜੀਆਂ ਦਾ।
ਹਾਂ ਹਾਂ
ਉਹੀ ਚਿੜੀਆਂ ਨੂੰ ਪਾਣੀ ਰੱਖਦੇ ਆ, ਉਹੀ ਪੀਂਦੀਆਂ ਨੇ, ਉਹੀ ਜੂਠਾ ਪਾਣੀ ਲੈ ਕੇ ਜਾਂਦੇ ਨੇ।
ਹਾਂ। ਅੱਛਾ, ਕਿੰਨੀਆਂ ਕੁ ਚਿੜੀਆਂ ਨੇ?
ਉਹ ਤਾਂ ਸੱਤਰ ਪਝੱਤਰ ਹੋਣਗੀਆਂ ਇਸ ਟਾਈਮ।
ਭੂਆ, ਲੋਕ ਤਾਂ ਕਹਿੰਦੇ ਚਿੜੀਆਂ ਹੈ ਹੀ ਨਹੀਂ ਜੀ, ਟਾਵਰਾਂ ਨੇ ਮਾਰਤੀਆਂ, ਖਤਮ ਕਰਤੀਆਂ। ਤੁਹਾਡੇ ਘਰੇ ਇਕੱਲੇ, ਪੂਰੇ ਪਿੰਡ ਦੇ ਵਿੱਚੋਂ ਇਕੱਲੇ ਤੁਹਾਡੇ ਘਰੇ ਕਾਹਤੋਂ ਰਹਿੰਦੀਆਂ?
ਨਹੀਂ ਪੁੱਤ, ਟਾਵਰਾਂ ਨੇ ਕਾਹਨੂੰ ਖਤਮ ਕਰਤੀ, ਆਪਾਂ ਇਹਨਾਂ ਦੇ ਰੈਣ ਬਸੇਰੇ ਖੋਏ ਨੇ।
ਹਾਂ
ਆਪਾਂ ਪੱਕੇ ਮਕਾਨ ਬਣਾ ਲਏ, ਇਹਨਾਂ ਨੂੰ ਰਹਿਣ ਨੂੰ ਜਗ੍ਹਾ ਨਹੀਂ ਦਿੱਤੀ ਕਿਤੇ।
ਹੂੰ
ਹੁਣ ਆਹ ਦੇਖ ਲਓ, ਇੰਨੇ ਆਲ੍ਹਣੇ ਨੇ, ਇੰਨੇ ਆਲ੍ਹਣਿਆਂ ਦੇ ਵਿੱਚ ਸਾਰਿਆਂ 'ਚ ਹੀ ਚਿੜੀਆਂ ਨੇ।
ਹੂੰ
ਜੇ ਸਾਰੇ ਲਾਉਣ ਤਾਂ ਸਭ ਦੇ ਘਰੀਂ ਆਉਣਗੀਆਂ।
ਆਉਣਗੀਆਂ।
ਹਾਂ, ਆਉਣਗੀਆਂ, ਆਈਆਂ ਵੀਆਂ ਨੇ, ਸਭ ਦੱਸਣ ਆਉਂਦੇ ਨੇ ਮੈਨੂੰ।
ਘਰ ਤਾਂ ਤੁਹਾਡਾ ਵੀ ਪੱਕਾ ਹੀ ਹੈ ਹਨਾ, ਪਰ ਤੁਹਾਡੇ ਵੀ ਆਉਂਦੀਆਂ।
ਆਹ ਦੇਖੋ ਆਲ੍ਹਣੇ।
ਹਾਂ, ਇਹ ਭੂਆ ਕਿਵੇਂ ਆਈਆਂ, ਕਦੋਂ ਕੁ ਦੀਆਂ ਹੈਗੀਆਂ?
ਇਹ ਤਾਂ ਪੁੱਤ ਕਿਤੇ ਮੇਰੇ ਆਉਣ ਤੋਂ, ਮੇਰੇ ਸਹੁਰੇ ਤੋਂ ਵੀ ਅੱਗੋਂ ਦੀਆਂ ਨੇ।
ਅੱਛਾ, ਤੁਹਾਡੇ ਘਰ ਇਹਨਾਂ ਦਾ ਰਹਿਣ ਬਸੇਰਾ।
ਹਾਂ, ਇਹ ਤਾਂ ਰੈਣ ਬਸੇਰੇ ਨਾਨਕਿਆਂ ਦਾ ਘਰ ਹੈ ਮੇਰੇ ਸਹੁਰਾ ਸਾਹਿਬ ਦਾ।
ਹਾਂ,
ਉਹ ਤਾਂ ਕਹਿੰਦੇ ਵੀ ਇਹ ਤਾਂ ਸਾਡੇ ਤੋਂ ਵੀ ਅੱਗੋਂ ਦੀਆਂ ਰਹਿੰਦੀਆਂ ਨੇ ਇੱਥੇ।
ਅੱਛਾ
ਹਾਂ, ਪਹਿਲੇ ਵੇਲਿਆਂ ਦੀਆਂ ਨੇ ਦੇਸੀ ਚਿੜੀਆਂ, ਇਹ ਕੋਈ ਨਵੀਂ ਚੀਜ਼ ਨਹੀਂ ਹੈਗੀ।
ਅੱਛਾ, ਚੀਂ ਚੀਂ ਸਾਰਾ ਦਿਨ ਕਰੀ ਜਾਂਦੇ ਆ।
ਸਾਰਾ ਦਿਨ ਹੀ ਆਹ ਦੇਖ ਲੈ ਲੱਗੀਆਂ ਰਹਿੰਦੀਆਂ ਨੇ।
ਤੇ ਮੈਂ ਸੁਣਿਆ ਭੂਆ ਵੀ ਤੂੰ ਚਿੜੀਆਂ ਨੂੰ ਹਨਾ, ਇਹਨਾਂ ਨੂੰ ਪਾਣੀ ਵੀ ਰੱਖਦੀ, ਦਾਣੇ ਵੀ ਪਾਉਣੇ ਆ, ਤੁਹਾਡੇ ਨਾਲ ਮੋਹ ਪਿਆਰ ਵੀ ਇਹਨਾਂ ਦਾ ਬਣਿਆ ਹੋਇਆ, ਇਹਦੇ ਕਾਰਨ ਕਰਕੇ ਤੁਸੀਂ ਬਾਹਰ ਵੀ ਨਹੀਂ ਗਏ?
ਹਾਂ, ਨਾ ਨਾ, ਮੈਂ ਨਹੀਂ ਪੁੱਤ ਗਈ ਹਾਂ, ਨਾ ਮੇਰਾ ਜੀਅ ਹੀ ਕਰਦਾ ਜਾਣ ਨੂੰ ਬਾਹਰ।
ਹਾਂ
ਇਹਨਾਂ ਨੂੰ ਛੱਡ ਕੇ ਇਹ ਕਿੱਥੇ ਰਹਿਣਗੀਆਂ, ਕੌਣ ਸਾਂਭੂ ਇਹਨਾਂ ਨੂੰ?
ਹਾਂ
ਆ ਦੇਖ ਲਓ, ਇੱਕ ਦਾ ਜਾਣੇ ਨੂੰ ਤਾਂ ਹਰ ਟਾਈਮ ਘਰੇ ਰਹਿਣਾ ਪੈਂਦਾ।
ਹਾਂ
ਇਹਨਾਂ ਨੂੰ ਮਾਰ ਪੈਂਦੀ ਹੈ, ਤਾਹਾਂ ਤੋਂ ਬਿਰੀ ਪੈਂਦੀ ਹੈ, ਬਿੱਲੀ ਪੈਂਦੀ ਹੈ।
ਹੂੰ
ਬਸ ਇੱਥੇ ਬੈਠਣਾ ਪੈਂਦਾ ਮੈਨੂੰ, ਇੱਕ ਪਹਿਰਾ ਦੇਣਾ ਪੈਂਦਾ ਸਾਰਾ ਦਿਨ।
ਅੱਛਾ, ਜਿਹੜੇ ਪਾਣੀ ਪੀ ਲੇ ਕੋਈ ਲਿਜਾ ਕੇ ਤਾਂ ਜਿਹੜਾ ਬੱਚਾ ਨਿੱਕਾ ਬੋਲਦਾ ਨਹੀਂ ਜਾਂ ਤੋਤਲਾ ਬੋਲਦਾ, ਉਹ ਬੋਲਣ ਲੱਗ ਜਾਂਦਾ।
ਹੂੰ ਹੂੰ ਹਾਂ, ਬੋਲਦੇ ਨੇ ਪੁੱਤ। ਆਹ ਦੇਖ, ਲੈਣ ਆਉਂਦੀ ਹੈ ਦੁਨੀਆ ਦੂਰੋਂ ਦੂਰੋਂ।
ਹੂੰ
ਸਵੇਰ ਦਾ ਇਹੀ ਕੰਮ ਚੱਲਦਾ ਬਸ ਸ਼ਾਮ ਤੱਕ।
ਕਿੱਥੇ ਕਿੱਥੇ ਗਿਆ ਤੁਹਾਡਾ ਪਾਣੀ?
ਬਥੇਰੀ ਦੂਰ ਤੱਕ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕੋਈ ਥਾਂ ਰਿਹਾ ਹੀ ਨਹੀਂ ਜਿੱਥੇ ਨਹੀਂ ਗਿਆ।
ਹਾਂ, ਰਿਜ਼ਲਟ ਸੌ ਪਰਸੈਂਟ।
ਹਾਂ, ਸਭ ਦੱਸਦੇ ਨੇ ਆ ਕੇ ਵੀ ਬੱਚੇ ਬੋਲਣ ਲੱਗ ਗਏ ਸਾਡੇ।
ਠੀਕ ਹੈ।
ਹੂੰ
ਅੱਛਾ, ਤੇ ਭੂਆ ਇਹਨੂੰ ਫਿਰ ਮਾਰ ਬਿੱਲੀ ਵੀ ਮਾਰ ਪਾਉਂਦੀ ਹੈ?
ਬਿੱਲੀ ਪੈਂਦੀ ਹੈ, ਹੋਰ ਇੱਕ ਤਾਹਾਂ ਤੋਂ ਜਾਨਵਰ ਲਗੜ ਜੀ ਆ, ਉਹ ਡਿੱਗਦੀ ਹੈ।
ਹੂੰ ਹੂੰ
ਹਾਂ, ਫਿਰ ਰਾਖੀ ਰੱਖਣੀ ਪੈਂਦੀ, ਨਹੀਂ ਇਹ ਕਿੱਥੇ ਰਹਿਣਗੀਆਂ।
ਹੂੰ
ਹੂੰ
ਤੇ ਐ ਪੂਰਾ ਮੋਹ ਪਿਆ ਵਾ।
ਮੋਹ ਪਿਆ ਵੇ ਪੁੱਤ, ਮੋਹ ਬਿਨਾਂ ਕਿਹੜੀ ਚੀਜ਼ ਰਹਿ ਪੂ?
ਇਹ ਜਿਹੜੀ ਚੀਂ ਚੀਂ ਕਰੀ ਜਾਂਦੀ, ਇਹ ਚੀਂ ਚੀਂ ਚੰਗੀ ਹੁੰਦੀ ਹੈ ਕਿ?
ਚੰਗੀ ਹੋਈ ਹੈ, ਮਾੜੀ ਥੋੜ੍ਹਾ ਹੈਗੀ। ਇਹਨਾਂ ਦੀ ਆਵਾਜ਼ ਹੈ, ਰੱਬ ਦਾ ਨਾਮ ਲੈਂਦੀਆਂ ਨੇ, ਦੁਆ ਕਰਦੀਆਂ ਨੇ, ਆਪਸ ਵਿੱਚ ਫੈਸਲੇ ਕਰਦੀਆਂ ਨੇ ਆਪਦੇ, ਲੜ ਫੈਸਲੇ ਕਰਦੀਆਂ, ਲੜ ਲੜਾਈ ਕਰਦੀਆਂ ਨੇ ਦੇਖ ਘਰਾਂ ਵਾਸਤੇ, ਤਾਂ ਹੀ ਰੌਲਾ ਪਾਉਂਦੀਆਂ ਨੇ।
ਹੂੰ ਫੈਸਲੇ ਕਰਦੀਆਂ ਨੇ। ਹਾਂ। ਅੱਛਾ, ਜਿੰਨੇ ਆ ਲੱਗੇ ਹੋਏ ਆਪਣੇ ਘਰੇ, ਇਹਨਾਂ ਦੇ ਇਹਨਾਂ ਦਾ ਪੱਕਾ ਕਬਜ਼ਾ, ਜਿਹੜੀ ਦਾ ਘਰ ਹੈਗਾ ਉਸੇ ਦਾ ਹੀ ਆ।
ਸਭ ਪੱਕਾ। ਹਾਂ, ਇਹ ਤਾਂ ਬਾਹਰੋਂ ਵੜਨ ਨਹੀਂ ਦਿੰਦੀਆਂ ਕਿਸੇ ਨੂੰ, ਜੇ ਬਾਹਰੋਂ ਚਿੜੀ ਆ ਜੇ।
ਹੂੰ।
ਨਾ ਨਾ, ਨਹੀਂ ਵੜਨ ਦਿੰਦੀਆਂ।
ਅੱਛਾ, ਉੱਪਰੀ ਚਿੜੀ ਨੂੰ ਵੜਨ ਨਹੀਂ ਦਿੰਦੀਆਂ, ਆਪਸ ਵਿੱਚ ਦੀ ਪਛਾਣ ਇਹਨਾਂ ਨੂੰ।
ਹਾਂ, ਇਹਨਾਂ ਨੂੰ ਪਛਾਣ ਹੈ, ਉਹਨਾਂ ਰੌਲਾ ਪਾਉਣਗੇ।
ਹੁਣ ਇਹ ਲੁਕੀਆਂ ਹੋਈਆਂ ਆਪਣੀ ਜਾਂ ਕੁਛ ਬੇਲ ਦੇ ਵਿੱਚ ਲੁਕੀਆਂ ਜਾਂ ਕੁਛ ਆਲਣੇ ਚ ਦੁਪਹਿਰੇ ਲੁਕ ਜਾਂਦੀਆਂ, ਨਿਕਲਦੀਆਂ ਕਦੋਂ ਭੂਆ ਇਹ?
ਹਾਂ ਹਾਂ, ਲੁਕ ਜਾਣ। ਇਹ ਸ਼ਾਮ ਤੇ ਸਵੇਰੇ, ਗਰਮੀ ਵੱਧ ਹੈ।
ਫਿਰ ਰੱਬ ਤੁਹਾਨੂੰ ਐਂ ਲੱਗਦਾ ਵੀ ਇਹ ਰੱਬ ਦਾ ਨਾਂ ਲੈਂਦੇ ਆ ਨਾ, ਤੁਸੀਂ ਚੰਗੀਆਂ ਬਣਦੇ ਹੋ।
ਲੈਂਦੀਆਂ। ਹਾਂ, ਚੰਗੀਆਂ ਨੇ ਪੁੱਤ, ਮਾੜੀਆਂ ਥੋੜ੍ਹਾ ਨੇ।
ਹੂੰ
ਜੀਵ ਜੰਤੂ ਕਿਹੜਾ ਮਾੜਾ?
ਹੂੰ
ਬੰਦਾ ਮਾੜਾ ਜਿਹੜਾ ਉਹਦੇ ਗੁਣ ਨਹੀਂ ਗਾਉਂਦਾ।
ਹੂੰ
ਇਹ ਤਾਂ ਗੁਣ ਗਾਉਂਦੀਆਂ ਨੇ, ਦੇਖੋ ਤੇ ਆਪਦੀ ਆਵਾਜ਼ ਦੇ ਵਿੱਚ ਪਾਠ ਭਜਨ ਕਰਦੀਆਂ ਨੇ।
ਹੂੰ ਹੂੰ। ਤੇ ਖਾਣ ਨੂੰ ਕੀ ਕੀ ਪਾਉਂਦੇ ਰਹਿੰਦੇ ਹੋ ਇਹਨਾਂ ਨੂੰ ਫਿਰ?
ਖਾਣ ਨੂੰ ਪੁੱਤ ਬਾਜਰਾ, ਚੌਲ, ਰੋਟੀ, ਲੱਡੂ ਸਭ ਕੁਛ ਖਾਂਦੀਆਂ ਨੇ, ਇਹ ਛੱਡਦੀਆਂ ਕੁਛ ਨਹੀਂ।
ਹੂੰ ਹੂੰ।
ਕੁਛ ਪਾ ਲਓ, ਉਹੀ ਖਾਂਦੀਆਂ ਨੇ।
ਹੋਊਗੀ ਹਜ਼ਾਰਾਂ ਦੇ ਹਿਸਾਬ ਨਾਲ ਚਿੜੀ।
ਬਥੇਰੀ ਹੈ ਪੁੱਤ, ਹੁਣ ਤਾਂ ਸਾਡੇ ਪਿੰਡ 'ਚ ਬਹੁਤ ਚਿੜੀ ਹੈ। ਹੁਣ ਤਾਂ ਦੱਸਣ ਆਉਂਦੇ ਨੇ, ਕਹਿਣਗੇ ਪੱਚੀ ਸਾਡੇ ਹੋ ਗਈਆਂ ਬੇਬੇ, ਤੀਹ ਸਾਡੇ ਹੋ ਗਈਆਂ।
ਅੱਛਾ। ਹਾਂ।
ਇੱਕ ਬਾਜੀਗਰ ਆਇਆ, ਕਹਿੰਦਾ ਬੇਬੇ ਮੇਰੇ ਵੀ ਸਾਰੇ ਆਲਣਿਆਂ 'ਚ ਆ ਗਈਆਂ।
ਅੱਛਾ, ਇਹ ਫਿਰ ਗਾਹਾਂ ਬੰਤ ਵਧੀਆ ਜਾਂਦੇ ਬੱਚੇ ਤੋਂ ਹਨਾ।
ਹੂੰ, ਵਧੀ ਜਾਂਦਾ ਪੁੱਤ। ਹਾਂ, ਉਹਨਾਂ ਵਧੰਤ ਜਿੰਨੇ ਆਲਣੇ ਲਾਵਾਂਗੇ ਉਨੀਆਂ ਵਧੀ ਜਾਣਗੀਆਂ।
ਅੱਛਾ, ਤੂੰ ਜਦੋਂ ਦੀ ਤੂੰ ਇਸ ਘਰ 'ਚ ਭੂਆ ਆਈ ਆ, ਉਦੋਂ ਦੀ ਤੂੰ ਤੇ ਇੱਥੇ ਆਉਣ ਤੋਂ ਪਹਿਲਾਂ ਚਿੜੀਆਂ ਤੂੰ ਤੂੰ ਉਵੇਂ ਹੀ, ਅਹ, ਜਿਵੇਂ ਪਹਿਲਾਂ ਪਰਿਵਾਰ ਇਹਨਾਂ ਨੂੰ ਸਾਂਭਦਾ ਸੀ, ਉਵੇਂ ਤੂੰ ਸਾਂਭਣ ਲੱਗ ਗਈ।
ਹੂੰ ਹੂੰ ਪਹਿਲਾਂ ਦੀਆਂ, ਹਾਂ ਪਹਿਲਾਂ ਉਵੇਂ ਪਹਿਲਾਂ ਤਾਂ ਕੋਈ ਸਾਂਭਦਾ ਹੀ ਨਹੀਂ ਸੀ ਇਹਨਾਂ ਨੂੰ ਪੁੱਤ। ਇੱਥੇ ਰੋਟੀ ਬਣਾਉਂਦੇ ਸੀ, ਇੱਥੇ ਹੀ ਖਾਈ ਜਾਂਦੀਆਂ ਸੀ ਇਹ।
ਹੂੰ
ਰਿਜ਼ਕ ਪਾਣੀ ਆਮੋ ਆਮ ਸੀਗਾ, ਡਿੱਗਾ ਰਹਿੰਦਾ, ਸਾਰਾ ਦਿਨ ਖਾਈ ਜਾਂਦੀਆਂ ਸੀਗੀਆਂ।
ਹੂੰ ਹੂੰ।
ਹੁਣ ਬਸ ਪਾਉਨੇ ਆ ਹੱਥ ਨਾਲ।
ਅੱਛਾ, ਤੇ ਤੁਹਾਡੀ ਨੂੰਹ ਵੀ ਉਵੇਂ ਵੀ ਤੁਹਾਡੇ ਪਿੱਛੇ ਲੱਗ ਗਈ?
ਉਵੇਂ ਹੀ ਪਾਉਣਾ ਪਊ ਪੁੱਤ ਉਹਨੂੰ ਵੀ।
ਹੂੰ
ਚੰਗੀ ਰਹੂਗੀ, ਪਾ ਲੂਗੀ, ਵਧੀਆ ਰੱਜ ਖਾਊਗੀ।
ਹੂੰ
ਨਹੀਂ ਫਿਰ ਇਹਨਾਂ ਦਾ ਤਾਂ ਕੀ ਹੈ, ਇਹਨਾਂ ਨੂੰ ਤਾਂ ਪਰਦੇਸਣਾਂ ਨੇ ਚਲੀਆਂ ਹੀ ਜਾਣਾ।
ਹੂੰ। ਕੁੜੀਆਂ ਤੇ ਚਿੜੀਆਂ ਦਾ ਕਹਿੰਦੇ ਹੁੰਦੇ ਕੀ ਆ ਹਨਾ।
ਕੋਈ ਜ਼ੋਰ ਨਹੀਂ ਇਹਨਾਂ ਦਾ ਨਾ।
ਹੂੰ। ਅੱਛਾ, ਜੇ ਕੋਈ ਮੋਹ ਪਿਆਰ ਨਾਲ ਰੱਖ ਲੂ ਤਾਂ ਰਹਿ ਪੈਣਗੀਆਂ।
ਰਹਿ ਪੈਣੀਆਂ ਨਹੀਂ, ਇਹ ਚਲੀਆਂ ਜਾਣਗੀਆਂ। ਇਹਨਾਂ ਦੇ ਕਿਹੜਾ ਇੱਥੇ ਗਦ ਗੱਡੇ ਨੇ।
ਫਿਰ ਭੂਆ ਤੁਸੀਂ ਉੱਚੀ ਬੋਲਦੇ, ਮੰਨ ਲਾ ਜਿਵੇਂ ਆਪਾਂ ਘਰੇ ਉੱਚੀ ਬੋਲਦੇ ਆ ਜਾਂ ਕਿਸੇ ਨੇ ਲਲਕਰਾ ਮਾਰਤਾ, ਫਿਰ ਇਹ ਉੱਡ ਜਾਂਦੀਆਂ।
ਹਾਂ, ਉੱਡ ਜਾਂਦੀਆਂ ਪੁੱਤ, ਡਰਦੀਆਂ ਨੇ, ਦਿਲ ਕਮਜ਼ੋਰ ਨੇ ਇਹਨਾਂ ਦੇ।
ਆਪਾਂ ਕਹਿੰਦੇ ਹੁੰਦੇ ਫਲਾਣੇ ਦਾ ਤਾਂ ਚਿੜੀ ਦੇ ਬੱਚੇ ਜਿਹੜਾ ਦਿਲ ਹੈ, ਉਹ ਗੱਲ ਹੈ।
ਦਿਲ ਹੈ। ਹਾਂ ਹਾਂ, ਸੋਟੀ ਚੱਕ ਲੈ ਤਾਂ ਉੱਡ ਜਾਣਗੀਆਂ।
ਅੱਛਾ,
ਹੂੰ, ਮੁੜ ਕੇ ਘਰੇ ਨੀ ਛੇਤੀ ਛੇਤੀ ਵੜਦੀਆਂ।
ਤੁਸੀਂ ਫਿਰ ਭੂਆ ਤੂੰ ਤੇ ਫੁੱਫੜ ਕਦੇ ਲੜੇ ਹੋਵੋਗੇ ਉੱਚੀ ਉੱਚੀ, ਫਿਰ ਇਹ ਉੱਡਦੇ ਉੱਡਦੀਆਂ ਨਹੀਂ ਹੈ?
ਲੜਦੇ ਰਹਿੰਦੇ ਹਾਂ ਅਸੀਂ। ਨਾ ਨਾ ਨਾ, ਇਹ ਨਹੀਂ, ਇੰਨਾ ਲੜਦੇ ਵੀ ਨਹੀਂ ਆ ਪੁੱਤ, ਨਾ।
ਅੱਛਾ, ਅੰਦਰ ਵੜ ਕੇ ਲੜਦੇ ਹੋ।
ਹਾਂ, ਅੰਦਰ ਵੜ ਕੇ
ਅੱਛਾ, ਇਹਨੇ ਚਿੜੀਆਂ ਇਹ ਵਧੀਆ ਬਹਾਨਾ ਨਾ, ਬੰਦਾ ਅਨਸਰ ਤੈਨੂੰ ਰੌਲਾ ਪਾਉਂਦਾ ਹੋਊ।
ਪਾਉਂਦੇ ਨਾ, ਪਾਈ ਜਾਣ, ਆਪਾਂ ਨੂੰ ਤਾਂ ਕੀ, ਇਹਨਾਂ ਨੂੰ ਕੀ ਆਸਰ ਹੈ ਵਿਚਾਰੀਆਂ ਨੂੰ। ਉਦੋਂ ਨੂੰ ਇਹ ਵੜ ਜਾਂਦੀਆਂ ਜਦੋਂ ਨੂੰ ਖੇਤੋਂ ਆਉਂਦੇ ਨੇ, ਇਹ ਆਪਦੇ ਘਰਾਂ 'ਚ ਚਲੀਆਂ ਜਾਂਦੀਆਂ।
ਹੂੰ। ਦੇਖੋ ਜੀ, ਕਮਾਲ ਹੈ ਵੀ ਅੱਜ ਕੱਲ ਕਹਿੰਦੇ ਵੀ ਚਿੜੀਆਂ ਖਤਮ ਹੋ ਗਈਆਂ, ਚਿੜੀਆਂ ਟਾਵਰਾਂ ਨੇ ਮਾਰਦੀਆਂ, ਕੋਈ ਚਿੜੀ ਨਹੀਂ। ਇਹਨਾਂ ਦਾ ਅਸੀਂ ਰਹਿਣ ਬਸੇਰ ਖੋਲੇ, ਸਾਡੇ ਪਹਿਲਾਂ ਕੱਚੇ ਘਰ ਸੀ ਉਹ ਖੋਲੇ, ਅਸੀਂ ਹੁਣ ਕੋਈ ਆਲਣ ਨਹੀਂ ਲਾਏ, ਕੋਈ ਇਦਾਂ ਦੀਆਂ ਬੇਲਾਂ ਨਹੀਂ, ਕੋਈ ਘਰਾਂ 'ਚ ਲਾ ਕੇ ਰਾਜੀ ਹਨਾ।
ਹਾਂ, ਆਪਾਂ ਹਾਂ ਬਸ ਤਾਂ ਇਹ ਰਹਿਣ ਕਿੱਥੋਂ ਆ?
ਹੂੰ, ਰਹਿਣ ਕਿੱਥੇ, ਜਗ੍ਹਾ ਨਹੀਂ ਰੱਖੀ ਇਹਨਾਂ ਨੂੰ।
ਦੇਖ ਲੈ ਹੁਣ ਕਿਵੇਂ, ਦੇਖ ਕਿਵੇਂ ਖੇਡਦੀਆਂ ਨੇ ਆ।
ਹੂੰ
ਬਾਹਰ ਗਲੀ 'ਚ ਹੋਣਗੀਆਂ ਹੁਣ, ਖੇਡਦੀਆਂ ਤੁਰੀਆਂ ਫਿਰਦੀਆਂ।
ਹੂੰ
ਸਾਰੀ ਗਲੀ 'ਚ ਹੀ ਆਲਣੇ ਲੱਗੇ ਹੋਏ ਨੇ ਪੁੱਤ, ਦੇਖ ਲੈ, ਸਭ 'ਚ ਰਹਿੰਦੀਆਂ ਨੇ।
ਹੂੰ।
ਅੱਛਾ, ਪਾਣੀ ਤੁਹਾਡੇ ਘਰੋਂ ਫਿਰ ਪ- ਪਹਿਲਾਂ ਤੋਂ ਹੀ ਆਉਂਦਾ ਭੂਆ ਤੇਰੇ ਆਉਣ ਤੋਂ?
ਹਾਂ, ਜਾਂਦਾ ਸੀ ਪੁੱਤ ਪਹਿਲਾਂ, ਅਸੀਂ ਜੱਗਰ ਨਹੀਂ ਸੀ ਹੋਏ ਕਦੇ, ਹੁਣ ਅਸੀਂ ਜੱਗਰ ਹੋ ਗਏ ਬਸ।
ਹੂੰ। ਅੱਛਾ, ਕੋਈ ਆਓ ਲੈ ਜਾਓ, ਬਿੱਲ ਕੰਮ।
ਹਾਂ, ਲੈ ਹਾਂ, ਆਹ ਦੇਖ ਲਓ, ਆਉਂਦੇ ਆ ਕੇ ਲੈ ਜਾਂਦੇ ਨੇ।
ਹੂੰ। ਜਿਹੜੇ ਭੂਆ ਫਿਰ ਦੂਰੋਂ ਆਉਂਦੇ ਉਹਨਾਂ ਨੂੰ ਤਾਂ ਚਾਹ ਵੀ ਪਿਆਉਣੀ ਪੈਂਦੀ ਹੋਣਾ।
ਹਾਂ, ਚਾਹ ਪਾਣੀ ਦੇਣਾ ਪੈਂਦਾ, ਪਰ ਪੀਂਦਾ ਨਹੀਂ ਕੋਈ।
ਹਾਂ, ਨਾਂ ਲੈਣਾ ਪੈਂਦਾ।
ਹਾਂ ਹਾਂ, ਨਾ ਲੈਣਾ ਪੈਂਦਾ ਹੈਗਾ।
ਹੂੰ, ਚਲੋ ਇਹ ਤਾਂ ਵਸਦੇ ਘਰਾਂ 'ਚ ਹਨਾ ਆਉਂਦੇ ਜੇ ਤੁਹਾਡੇ।
ਹਾਂ, ਇੱਥੇ ਕੀ ਕਾਹਦੀ ਕਮੀ ਹੈ?
ਹੂੰ
ਕੋਈ ਕਮੀ ਨਹੀਂ ਪੁੱਤ, ਇਰਾਦਾ ਨਾ ਮਾੜਾ ਰੱਖੇ ਬਸ।
ਹੂੰ।
ਨੀਤ ਦੀ ਕਮੀ ਹੁੰਦੀ ਹੈ ਬੰਦੇ ਦੀ, ਬੰਦਾ ਨਹੀਂ ਉਹ ਹੁੰਦਾ।
ਤੁਹਾਡੇ ਪਰਿਵਾਰ ਚੋਂ ਕਿਸੇ ਨੇ ਨਹੀਂ ਕਿਹਾ ਵੀ ਆਹ ਵੱਢ ਦੋ ਵੇਲ ਜੀ ਯਾਰ, ਕੀ ਕਰਾਉਣਾ ਇਹਨਾਂ ਤੋਂ?
ਨਾ ਨਾ ਨਾ, ਕੋਈ ਨਹੀਂ ਕਹਿੰਦਾ ਸਾਡੇ ਤਾਂ।
ਕੋਈ ਨਹੀਂ ਕਹਿੰਦਾ?
ਨਾ।
ਤੇ ਹੋਰ ਕੋਈ ਵ- ਵਾਤਾਵਰਨ ਪ੍ਰੇਮੀ ਕੋਈ ਬੰਦਾ ਆਇਆ ਚਿੜੀਆਂ ਵੇਖਣ ਆ ਗਿਆ ਜਾਂ ਕੋਈ ਜਾਂ ਤੁਹਾਡਾ ਸਿਸਟਮ?
ਨਾ, ਬਥੇਰੀ ਦੁਨੀਆ ਆਉਂਦੀ ਹੈ ਪੁੱਤ।
ਅੱਛਾ,
ਹਾਂ, ਆ ਜਾਂਦੇ ਨੇ। ਆ
ਪਾਣੀ ਪਾਣੀ ਦੇ ਲੈਣ ਤੋਂ ਇਲਾਵਾ ਦੇਖਣ ਵੀ ਆ ਜਾਂਦੇ ਆ?
ਹਾਂ, ਦੇਖਣ ਵੀ ਆ ਜਾਂਦੇ ਆ। ਇੱਧਰ ਮੁੰਡਾ ਬਾਜੀ ਕਰਾਉਂਦਾ, ਉਹਨੂੰ ਬਹੁਤ ਪਿਆਰ ਹੈਗਾ ਅਤੇ ਉਹ ਬਹੁਤ ਦੁਨੀਆ ਪਿੱਛੇ ਜਿਹੇ ਹੁਣ ਦੋ ਬਾਬਿਆਂ ਨੂੰ ਲੈ ਕੇ ਆਇਆ ਸੀ ਕੋਈ।
ਹੂੰ ਹੂੰ
ਇੱਕ ਇੱਧਰ ਹੋਰ ਕੋਈ ਭਗਤੇ ਕੋਲੋਂ ਆਏ ਸੀ ਬਜ਼ੁਰਗ ਤਿੰਨ ਚਾਰ ਜਾਣੇ, ਉਹ ਵੀ ਦੇਖਣ ਆਏ ਸੀ, ਕਹਿੰਦੇ ਵੀ ਸਾਨੂੰ ਦੱਸ ਪਈ ਸੀ ਵੀ ਚਿੜੀਆਂ ਨੇ ਉਹਨਾਂ ਦੇ।
ਹੂੰ ਹੂੰ
ਅਤੇ ਉਹ ਵਿਚਾਰਿਆਂ ਨੂੰ ਫਿਰ ਚਾਹ ਪਾਣੀ ਵੀ ਪਿਆਇਆ ਅਤੇ ਉਹ ਕਹਿੰਦੇ ਵੀ ਇਹ ਤਾਂ ਬਹੁਤ ਚੰਗੀ ਗੱਲ ਹੈ, ਤੁਸੀਂ ਸਾਂਭੀ ਬੈਠੇ ਹੋ ਜਿਹੜੇ ਚਿੜੀਆਂ ਨੂੰ।
ਹੂੰ। ਦੋਸਤੋ, ਤੁਹਾਨੂੰ ਵਿੱਚ ਵੀ ਵੀਡੀਓ ਦੇ ਆਵਾਜ਼ ਇਹ ਚੀਂ ਚੀਂ ਦੀ ਸੁਣਦੀ ਹੋਣੀ। ਸਾਰਾ ਦਿਨ ਇਹਨਾਂ ਦੇ ਘਰੇ ਰੌਣਕਾਂ ਲੱਗੀ ਰਹਿੰਦੀ ਆ। ਇਹਨਾਂ ਦੇ ਕੀ ਆਂਢ ਗੁਆਂਢ ਵਾਲਿਆਂ ਦੇ ਵੀ ਹਨਾ ਸਾਰੇ ਤੁਰੇ ਫਿਰਦੇ ਆ।
ਸਭ ਦੇ ਸਭ ਦੇ ਨੇ ਪੁੱਤ, ਹੁਣ ਤਾਂ ਪਿੰਡ 'ਚ ਬਹੁਤ ਚਿੜੀ ਹੋ ਗਈ।
ਹੂੰ। ਤੇ ਜੇ ਕਿਸੇ ਨੇ ਪਾਣੀ ਲੈ ਕੇ ਜਾਣਾ ਤਾਂ ਪਿੰਡ ਧਨੌਲਾ, ਪਾਨ ਵਾਲੀ ਗਲੀ ਕਿਹੜੀ ਵੱਜਦੀ ਆ?
ਪਾਨਾ ਗਲੀ।
ਪਾਨਾ ਗਲੀ। ਤੇ ਪਾਨਾ ਗਲੀ ਦੇ ਵਿੱਚ ਪੁੱਛ ਕੇ ਘਰ ਬੇਬੇ ਕੀ ਨਾਂ ਲੈਣਾ? ਧੌਲੇ ਵਾਲਿਆਂ ਦੇ ਜਾਣਾ, ਧੌਲੇ ਵਾਲਿਆਂ ਦੇ ਜਾਣਾ ਜਿਨ੍ਹਾਂ ਦੇ ਚਿੜੀਆਂ।
ਤੌਲੇ ਵਾਲਿਆਂ ਦੇ, ਚਿੜੀਆਂ ਵਾਲਿਆਂ ਦੇ।
ਹਾਂ, ਤੇ ਤੁਸੀਂ ਆ ਕੇ ਪਾਣੀ ਲਿਆ ਸਕਦੇ ਹੋ, ਕੋਈ ਉਹਦਾ ਕੋਈ ਪ- ਪੈਸਾ ਨਹੀਂ, ਕੋਈ ਮੱਥਾ ਨਹੀਂ, ਕੁਛ ਨਹੀਂ ਹੈ ਜਿਹਾ।
ਨਾ ਨਾ ਨਾ, ਕੁਛ ਨਹੀਂ।
ਹਾਂ, ਸਕਾਂ ਦੀ ਤੁਹਾਨੂੰ ਚਾਹ ਪਿਆ ਕੇ ਤੋਰਨਗੇ। ਤੇ ਜੇ ਤੁਹਾਡਾ ਬੱਚਾ ਬੋਲਦਾ ਨਹੀਂ ਜਾਂ ਤੋਤਲਾ ਬੋਲਦਾ ਤਾਂ ਬੋਲਣ ਲੱਗ ਜੂ, ਪੱਕੀ ਇਹ ਅ, ਪਰਤਾਈ ਹੋਈ ਹੈ ਨਾ ਭੂਆ?
ਹੂੰ ਹੂੰ ਆਹ ਦੇਖੋ ਨਾ, ਹੋਰ ਤਾਂ ਪੁੱਤ ਕੀ ਗੱਲ ਹੈ ਇਹਨਾਂ ਦੀ, ਇਹਨਾਂ ਦੀ ਕਾਹਦੀ ਗੱਲ ਹੈ, ਬਸ ਆਹ ਦੇਖ ਲੈ ਤੂੰ ਦੇਖੀ ਜਾ,
ਹੋਰ ਕੋਈ ਗੱਲਬਾਤ ਸੁਣਾ ਦੇ ਭੂਆ ਇਹਨਾਂ ਦੀ। ਹੂੰ ਹੂੰ।
ਆਹੀ ਕੁਛ ਹੈ। ਰੱਬ ਦੀ ਦੁਆ ਬੰਦਗੀ ਕਰਦੀਆਂ ਤੁਰੀਆਂ ਫਿਰਦੀਆਂ ਨੇ।
ਅੱਛਾ, ਬੰਦਗੀ ਕਰਦੀਆਂ ਇਹ?
ਹਾਂ, ਬੰਦਗੀ ਕਰਦੀਆਂ ਨੇ ਪੁੱਤ ਆਪਦੀ ਆਵਾਜ਼ ਦੇ ਵਿੱਚ
ਅੱਛਾ, ਦੇਖੋ ਜੀ, ਆਪਾਂ ਕਹਿੰਦੇ ਨੇ ਉਹੀ ਚੀ ਚੀ ਲਾਈ ਆ, ਭੂਆ ਕਹਿੰਦੀ ਇਹ ਆਪਦੀ ਆਵਾਜ਼ ਦੇ ਵਿੱਚ ਰੱਬ ਦੀ ਬੰਦਗੀ ਕਰਦੀਆਂ।
ਬੰਦਗੀ ਕਰਦੀਆਂ ਨੇ ਪੁੱਤ। ਹਾਂ, ਤੜਕੇ ਤਾਂ ਇਹ ਦੋ ਘੰਟੇ ਕੁਛ ਨਾ ਸੁਣਨ ਨਾ ਸੁਣਨ ਦੇਣ।
ਅੱਛਾ, ਤੇ ਤੜਕੇ ਦਾ ਫਿਰ ਪੂਰਾ? ਅੱਛਾ।
ਹਾਂ, ਪੰਜ ਵਜੇ ਤੋਂ ਸੱਤ, ਸਾਢੇ ਸੱਤ ਵਜੇ ਤੱਕ ਤਾਂ ਇਹਨਾਂ ਦਾ ਇਹੀ ਅਲਾਪ ਹੈਗਾ।
ਹੂੰ ਹੂੰ।
ਹਾਂ,
ਨੁਕਸਾਨ ਕੋਈ ਨਹੀਂ ਕਰਦੀਆਂ?
ਨਾ ਕੁਛ ਕੋਈ ਨੁਕਸਾਨ ਨਹੀਂ ਇਹਨਾਂ ਦਾ।
ਜਿਵੇਂ ਤੁਸੀਂ ਇੱਥੇ ਕੋਈ ਆਟਾ ਗੁੰਨਿਆ ਪਿਆ ਜਾਂ ਕੋਈ ਐ?
ਨਾ, ਐ ਨਹੀਂ ਚਿੰਬੜਦੀਆਂ ਇਹ, ਜੇ ਅਸੀਂ ਪਾ ਦਿਆਂਗੇ ਇੱਥੇ ਤਾਂ ਖਾਣਗੀਆਂ, ਨਹੀਂ ਨਹੀਂ ਅੰਦਰ ਨਹੀਂ ਵੜਦੀਆਂ।
ਹੂੰ। ਅੱਛਾ।
ਨਾ ਉਹ ਦਾਣੇ ਦੇ ਢੋਲ ਪਏ ਨੇ, ਨਾ ਦਾਣਿਆਂ 'ਚ ਵੜਦੀਆਂ ਨੇ।
ਹੂੰ, ਜਿਹੜਾ ਪਾਤਾ ਖਾ ਲਿਆ।
ਹਾਂ, ਹੱਥ ਦੇ ਦਿੱਤੇ ਨਾਲ ਖਾਂਦੀਆਂ ਨੇ।
ਠੀਕ ਹੈ। ਲੈ ਮਿੱਤਰੋ, ਜੇ ਤੁਹਾਡਾ ਬੱਚਾ ਜਾਂ ਤੁਹਾਡੇ ਕਿਸੇ ਮਿੱਤਰ ਪਿਆਰੇ ਦਾ, ਰਿਸ਼ਤੇਦਾਰ ਦਾ ਬੱਚਾ ਤੋਤਲਾ ਬੋਲਦਾ ਤਾਂ ਤੁ- ਤੁਸੀਂ ਧਨੌਲੇ ਆ ਕੇ ਪਾਨਾ ਗਲੀ ਦੇ ਵਿੱਚੋਂ ਇਹਨਾਂ ਦਾ ਘਰ ਪੁੱਛ ਕੇ ਚਿੜੀਆਂ ਵਾਲਿਆਂ ਦਾ ਪਾਣੀ ਲਿਆ ਸਕਦੇ। ਨਹੀਂ ਤਾਂ ਅਸੀਂ ਨੰਬਰ ਵੀ ਦੇ ਦਈਏ, ਨੰਬਰ ਫਿਰ ਹਾਂ, ਜ਼ਿਆਦਾ ਤੰਗ ਕਰਨ ਲੱਗ ਜਾਂਦੇ ਆ। ਇੱਕੋ ਹੀ ਮੁੰਡਾ ਇਹਨਾਂ ਦੇ, ਉਸੇ ਕੋਲ ਮੋਬਾਈਲ ਆ, ਉਹ ਖੇਤੀ ਕਰਦਾ ਵਾਹਵਾ, ਬਹੁਤ ਵਿਚਾਰਾ ਉਲਝਿਆ ਰਹਿੰਦਾ ਹਨਾ।
ਹਾਂ ਫਿਰ ਹਾਂ ਫਿਰ ਭੱਜਣਾ ਪੈਂਦਾ ਫਿਰ ਉਹਨੂੰ ਉੱਥੋਂ ਉਸੇ ਟਾਈਮ ਭਿੱਜੇ ਵੇ ਨੂੰ
ਹਾਂ, ਪਹਿਲ ਦਿੰਦਾ, ਪਰ ਉਹ ਹਾਂ ਕੋਈ ਬੰਦਾ ਬਾਹਰੋਂ ਆ ਗਿਆ ਪਾਣੀ ਲੈਣ ਤਾਂ ਉਹ ਆਪੇ ਤੁਹਾਨੂੰ ਅੱਗੇ ਜਾ ਕੇ ਵੀ ਲਿਆਊਗਾ ਜਾਂ।
ਲੈ ਕੇ ਆਊ ਪੁੱਤ। ਹਾਂ, ਫੜਾ ਕੇ ਆਉਂਦੇ ਅਸੀਂ।
ਹਾਂ, ਅੱਛਾ, ਬੱਸਾਂ ਬੁੱਸ ਤੇ ਫੜਾ ਵੀ ਆਉਣੇ ਆ।
ਹਾਂ ਹਾਂ, ਫੜਾ ਆਉਂਦੇ ਹਾਂ ਭੱਜ ਕੇ ਅਸੀਂ।
ਹਾਂ, ਗਾਹਾਂ ਸਪਾਰਸ ਸਪੂਰਸ ਪਵਾ ਲਓ, ਫੜਾ ਫੜੂ ਵੀ ਆਉਣਗੇ।
ਹਾਂ, ਜਦੋਂ ਕੋਈ ਕਹਿ ਜਾਂਦਾ ਪਾਣੀ ਫੜਾ ਦਿਓ, ਫੜਾ ਆਉਂਦੇ ਹਾਂ।
ਅੱਛਾ, ਕਹੋ ਇਹ ਗੱਲ ਨਹੀਂ, ਔਖਿਆ ਹੀ ਨਹੀਂ ਮੰਨਦੇ।
ਨਾ ਨਾ, ਕਾਹਦੀ ਖਿਆਈ ਹੈ, ਜੇ ਕਿਸੇ ਦਾ ਭਲਾ
ਆਹ ਦੇਖ ਚੀਂ ਚੀਂ ਕਿਵੇਂ ਹੋਈ ਜਾਂਦੀ ਆ।
ਜੇ ਕਿਸੇ ਦਾ ਭਲਾ ਹੁੰਦਾ, ਆਪਣੀ ਕਾਹਦੀ ਖਿਆਈ ਹੈ।
ਅੱਛਾ, ਭੂਆ ਕਹਿੰਦੀ ਫੁੱਫੜ ਦਾ ਆਸਟ੍ਰੇਲੀਆ ਜਾਇਆ ਆ ਦੋ ਵਾਰੀ ਕਿ ਇੱਕ ਵਾਰੀ?
ਦੋ ਵਾਰ ਜਾਏ ਪੁੱਤ, ਸਾਲ ਸਾਲ ਦਾ।
ਅੱਛਾ, ਤੂੰ ਜਮੇ ਨਹੀਂ ਭੂਆ ਗਈ?
ਨਾ, ਮੈਂ ਨਹੀਂ ਗਈ, ਮੇਰਾ ਤਿੰਨ ਸਾਲ ਦਾ ਵੀਜ਼ਾ ਆਉਂਦਾ, ਇਹਨਾਂ ਦਾ ਸਾਲ ਦਾ ਹੀ ਆਉਂਦਾ।
ਹਾਂ ਹਾਂ, ਹੁਣ ਤੇਰੇ ਕੋਲ ਵੀਜ਼ਾ ਹੈਗਾ ਪਰ ਤੂੰ ਜਾਂਦੀ ਨਹੀਂ, ਮੇਰਾ ਚਿੜੀਆ ਬਿਨਾਂ ਜੀ ਨਹੀਂ ਲੱਗਣਾ ਵੀ ਇਹ ਕੀ ਕਰਨਗੀਆਂ।
ਮੈਂ ਨਹੀਂ। ਹਾਂ, ਵੀਜ਼ਾ ਹੈਗਾ ਮੇਰੇ ਕੋਲ। ਹਾਂ, ਹੋਰ ਤੂੰ ਤੂੰ ਸਿਆਣਾ ਹੈ, ਇੱਕ ਧੀਆਂ ਬਥੇਰਾ ਰੌਲਾ ਪਾਉਂਦੀਆਂ ਨੇ ਵੀ ਤੂੰ ਕਿਉਂ ਨਹੀਂ ਆਉਂਦੀ, ਪਰ ਜੀਓ ਹੀ ਨਹੀਂ ਕਰਦਾ ਜਾਣ ਨੂੰ ਘਰ ਛੱਡ ਕੇ।
ਹਾਂ, ਅੱਛਾ,
ਹਾਂ, ਘਰ ਨਾਲ ਇੰਨਾ ਪਿਆਰ ਹੈ।
ਹੂੰ। ਬਾਕੀ ਫਿਰ ਭੂਆ ਪੇਕੇ ਅਹ, ਕਿੰਨੇ ਟਾਈਮ ਤੇ ਮਾਰੇ ਉਹਨੇ ਗੇੜਾ?
ਪੇਕੇ ਤਾਂ ਕਿੱਥੇ ਜਾਇਆ ਜਾਂਦਾ, ਹੁਣ ਚਾਰ ਦਿਨ ਜਾ ਕੇ ਆਈ ਹਾਂ।
ਹੂੰ।
ਘਰ ਛੱਡਣਾ ਬਹੁਤ ਔਖਾ ਹੈ ਪੁੱਤ।
ਅੱਛਾ, ਇੰਨਾ ਮੋਹ ਬਾਹਲਾ ਨਹੀਂ, ਜ਼ਿਆਦਾ ਨਹੀਂ ਮੋਹ
ਹਾਂ, ਨਾ ਧਾਰਾਂ ਮੇਰੇ ਹੱਥ ਨੇ ਮੱਝਾਂ ਦੀਆਂ।
ਤੇ ਐਂ ਤੀਰਥਾਂ ਤੂਰਥਾਂ ਤੇ ਜਾ ਜਾਂਦੇ ਹੋਵੋਗੇ
ਨਾ, ਮੈਂ ਕਦੇ ਨਹੀਂ ਕਿਤੇ ਗਈ।
ਨਾ ਅੰਮ੍ਰਿਤਸਰ ਨਾ ਕਿਤੇ ਵੀ?
ਨਾ, ਅੰਮ੍ਰਿਤਸਰ ਜ਼ਰੂਰ ਜਾ ਆਉਂਦੀ ਹਾਂ, ਐ ਨੇੜੇ ਤੇੜੇ ਜਾ ਆਉਂਦੀ ਹਾਂ, ਮਸਤੂਆਣਾ ਸਾਹਿਬ।
ਹਾਂ, ਆਏ ਨੇ ਵੀ ਵੀਹ ਦਿਨ ਮੁੜੀ ਨਹੀਂ, ਇੱਕ ਅੱਧੇ ਦਿਨ ਵਾਸਤੇ ਜਾਏ ਹੋਣੇ।
ਨਾ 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 ਨਾ, ਇਹ ਜਿਹਾ ਮੈਂ ਨਾ ਮੈਂ ਨਹੀਂ ਘਰ ਛੱਡਿਆ ਕਦੇ।
ਅੱਛਾ,
ਤੀਰਥ ਹੀ ਹੈ ਬਸ, ਆਪਦਾ ਆਹ ਸਾਫ਼ ਰੱਖੋ, ਤੀਰਥ ਹੈ।
ਹਾਂ, ਰੱਬ ਦਾ ਨਾਮ ਲੈ ਲਿਓ।
ਰੱਬ ਦਾ ਨਾਮ ਲਓ, ਉਹੀ ਤੀਰਥ ਹੈ, ਰੱਬ ਦਾ ਨਾਮ ਹੀ ਤੀਰਥ ਹੈ। ਬਾਹਰ ਤਾਂ ਹੁਣ ਡੱਡੂ ਮੱਛੀਆਂ ਥੋੜ੍ਹਾ ਪਾਣੀ 'ਚ ਬੈਠੇ ਨੇ।
ਹਾਂ,
ਹਾਂ, ਨਾ ਕਿਤੇ ਕੁਛ ਨਹੀਂ, ਆਪਦਾ ਘਰ ਛੱਡ ਕੇ।
ਕਿੰਨੀ ਉਮਰ ਹੋ ਗਈ ਭੂਆ?
ਉਮਰ ਹੋ ਗਈ ਹੋ ਪੁੱਤ ਸੱਤਰ ਪਝੱਤਰ ਸਾਲ ਦੇ ਨੇੜੇ ਲੱਗੇ ਵੇ ਹੋਵਾਂਗੇ।
ਗੋਡੇ ਦੁਖਦੇ ਆ?
ਹਾਂ, ਦੁਖਦਾ, ਇੱਕ ਦੁਖਦਾ।
ਆ ਦਿਖਾ ਇੱਧਰ ਦੇਖ, ਆ ਆ ਆ ਦਿਖਾ, ਦੇਖ ਕਿਵੇਂ ਚੀਂ ਚੀਂ ਕਰੀ ਜਾਂਦੇ ਆ। ਇਹਨਾਂ ਨੂੰ ਇਹ ਵੀ ਪਤਾ ਲੱਗ ਜਾਂਦਾ ਜੇ ਸਾਡੇ ਘਰੇ ਓਪਰਾ ਬੰਦਾ ਆਇਆ, ਉਦੋਂ ਵੱਧ ਰੌਲਾ ਪਾਉਂਦੀਆਂ ਕਿ ਘੱਟ ਪਾਉਂਦੀਆਂ?
ਹਾਂ, ਦੇਖ ਵੱਧ ਪਾਉਂਦੀਆਂ, ਦੇਖ ਵੀ ਸਾਡਾ ਵੀ ਮੇਰੇ ਸਾਡੇ ਚੋਗੇ ਤੇ ਕਿਉਂ ਬੈਠੇ ਹੋ।
ਅੱਛਾ, ਸਾਡੇ ਇੱਥੇ ਚੋਗੇ ਕੋਲੇ ਕਿਉਂ ਬੈਠੇ ਹੋ?
ਹਾਂ, ਪਾਣੀ ਕੋਲੇ ਹੋਰ ਇਹ ਪੀਂਦੀਆਂ ਫਿਰ ਇੱਥੋਂ ਨੇ।
ਅੱਛਾ, ਦੇਖ ਲਓ ਬਾਈ,
ਗਿਆਨ ਇਹਨਾਂ ਨੂੰ ਆ, ਦੇਖ ਆ ਦੇਖ,
ਦੇਖ ਹੁਣ ਕਿੰਨੀਆਂ ਆ ਗਈਆਂ ਭੂਆ, ਪਤਾ ਨਹੀਂ ਇਹਨਾਂ ਨੂੰ ਪਤਾ ਵੀ ਭੂਆ ਬੈਠੀ ਆ।
ਪਤਾ ਪਤਾ ਹੈ ਪੁੱਤ ਇਹਨਾਂ ਨੂੰ ਸਾਰਾ।
ਅੱਛਾ, ਐਂ ਮੋਹ ਕਰਦੀਆਂ ਤੇਰਾ।
ਹਾਂ, ਪਤਾ
ਦਿਖਾ ਦੇਖ ਹੁਣ ਜ਼ਿਆਦਾ ਇੱਥੇ ਨੇੜੇ ਵੱਧ ਆ ਗਈਆਂ। ਦੇਖ ਦੇਖ, ਕੁਦਰਤ ਨੂੰ ਪਿਆਰ ਕਰੋ, ਸਭ ਤੋਂ ਵੱਡੀ ਗੱਲ ਹੈ, ਕੁਦਰਤ ਤੋਂ ਵੱਡੀ ਕੋਈ ਚੀਜ਼ ਨਹੀਂ।
ਬਸ ਕੋਈ ਚੀਜ਼
ਇਹ ਬੱਚੇ ਇਹਨਾਂ ਦਾ ਵੀ ਪੁੰਨ ਹੈ, ਇਹਨਾਂ ਦੀ ਵੀ ਜੂਨ ਹੈ, ਇਹਨਾਂ ਨੂੰ ਜਿੱਥੇ ਘਰ ਮਿਲੇ ਇਹਨਾਂ ਦੇ ਢਿੱਡ ਚੋਂ ਅਸੀਸਾਂ ਨਿਕਲਦੀਆਂ, ਰੱਬ ਦਾ ਨਾਂ ਲੈਂਦੀਆਂ ਨੇ।
ਨਿਕਲ ਨਾ ਸੀਸ ਦੇਣਗੇ, ਚਲੋ ਆਪਣਾ ਫਰਜ਼ ਬਣਦਾ ਹੁੰਦਾ ਜਾਨਵਰ ਸਾਂਭਣ ਦਾ, ਆਪਣਾ ਫਰਜ਼ ਬਣਦਾ ਪੁੱਤ।
ਹੂੰ ਹੂੰ ਪੰਛੀ,
ਹਾਂ, ਸੀਸ ਕੋਈ ਹਰ ਚੀਜ਼ ਦੀ ਸੀਸ ਨਾਲ ਥੋੜ੍ਹਾ ਜ਼ਿੰਦਗੀ ਨਿਕਲਦੀ ਹੈ ਨਾ।
ਚਲੋ ਆਪਣੀ ਤਾਂ ਸੰਤੁਸ਼ਟੀ ਹੁੰਦੀ ਹੈ ਨਾ ਭੂਆ।
ਬਸ ਸੰਤੁਸ਼ਟੀ ਹੋਵੇ ਨਾ ਹੋਵੇ, ਆਪਣੀ ਡਿਊਟੀ ਹੈ ਇਹ, ਆਪਣੀ ਡਿਊਟੀ ਆਪਾਂ।
ਹਾਂ, ਅੱਛਾ, ਡਿਊਟੀ ਆ, ਪਰਮਾਤਮਾ ਨੇ ਲਾਤੀ।
ਹਾਂ, ਆਪਦੇ ਬੱਚੇ ਸਾਂਭਦੇ ਹਾਂ ਆਪਾਂ, ਇਹ ਵੀ ਆਪਣੇ ਬੱਚੇ ਨੇ।
ਹੂੰ।
ਇਹ ਵੀ ਬੱਚੇ ਨੇ ਪੁੱਤ।
ਅੱਛਾ, ਹੁਣ ਮਾੜਾ ਜਿਹਾ ਮਹੀਨਾ ਕੁ ਦਾ ਜਾਇਆ ਭੂਆ ਫਿਰ ਬਾਹਰ, ਐਂ ਕੀ ਹੁੰਦਾ?
ਨਾ ਨਾ, ਹਜੇ ਨਹੀਂ ਜਾਇਆ ਜਾਂਦਾ।
ਹੋਰ ਕਦੋਂ?
ਪਤਾ ਨਹੀਂ ਕਦੋਂ ਜਾਇਆ ਜਾਊ, ਸਬੱਬ ਬਣੂ, ਜੀ ਨਹੀਂ ਕਰਦਾ।
ਲੋਕ ਤਾਂ ਤੜਫਦੇ ਫਿਰਦੇ ਆ ਵੀ ਅਸੀਂ ਬਾਹਰ ਹਨਾ, ਹਰੇਕ ਨੂੰ ਚਾਅ, ਚਾਹੇ ਕੋਈ ਬਜ਼ੁਰਗ ਆ ਚਾਹੇ ਕੋਈ ਬੱਚਾ ਹੈ।
ਨਾ ਗੱਲ ਸਹੀ ਹੈ। ਹਾਂ, ਮੇਰੇ ਜਮਾਈ ਮੇਰੇ ਜਮਾਈ ਕਹਿ ਦਿੰਦੇ ਨੇ ਕਿ ਤੈਨੂੰ ਮਾਤਾ ਚਾਅ ਨਹੀਂ ਹੈਗਾ। ਮੈਂ ਕਿਹਾ ਨਾ, ਮੈਨੂੰ ਚਾਅ ਨਹੀਂ ਪੁੱਤ, ਮੈਨੂੰ ਘਰੇ ਹੀ ਚਾਅ ਹੈ ਬਸ ਆਪਦੇ ਘਰ ਦੇ ਕੰਮਾਂ ਨਾਲ।
ਹੂੰ ਹੂੰ ਠੀਕ।
ਆਪਾਂ ਕੀ ਗਾਹਾਂ ਬਾਹਰ ਜਾ ਕੇ ਉੱਥੇ ਡਿਊਟੀ ਕਰਨੀ ਹੈ, ਬੱਚਿਆਂ ਨੂੰ ਔਖ ਦੇਵਾਂਗੇ।
ਹੂੰ ਹੂੰ ਹੂੰ
ਬੱਚੇ ਓਨਾ ਕਮਾਉਣਗੇ ਤਾਂ ਸਾਡਾ ਖਰਚਾ ਕੱਢਣਗੇ।
ਹੂੰ ਖੇਤੀ ਕਰਦੇ ਹੋ?
ਖੇਤੀ ਕਰਦੇ ਆ ਪੁੱਤ।
ਅੱਛਾ, ਅਹ ਕਿੰਨਾ ਪੜ੍ਹਿਆ ਸੀ ਆਪਣਾ ਪਿਰਤਾ?
ਇਹ ਸਿਵਲ ਇੰਜੀਨੀਅਰਿੰਗ ਕੀਤੀ ਹੋਈ ਹੈ ਇਹਦੀ।
ਅੱਛਾ, ਕਹਿੰਦਾ ਨੌਕਰੀ ਨਹੀਂ ਕਰਨੀ ਭਈਆਂ ਮੂਹਰੇ।
ਨਾ ਨਾ, ਹੋਰ ਖੇਤੀ ਕਰਦੇ।
ਅੱਛਾ, ਖੇਤੀ ਕਰੂੰ ਕਹਿੰਦਾ। ਠੀਕ ਹੈ। ਭੈਣਾਂ ਦੋਨੇ ਬਾਹਰ ਨੇ?
ਹਾਂ, ਦੋ ਭੈਣਾਂ ਬਾਹਰ ਨੇ, ਇੱਕ ਇੱਧਰ ਡਿਊਟੀ ਤੇ ਹੈ, ਨਰਸ ਹੈ।
ਹੂੰ ਠੀਕ ਹੈ। ਨਹੀਂ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ, ਕਿਸੇ ਦੇ ਕੰਮ ਆ ਜਾਊਗੀ। ਮਤਲਬ ਕਿਸੇ ਦਾ ਕੋਈ ਬੱਚਾ ਬੋਲਦਾ ਨਹੀਂ, ਜਿਵੇਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਨਾ, ਇਹਨਾਂ ਦੇ ਪਾਣੀ ਲਈ ਆ ਸਕਦੇ ਹੋ। ਬਾਕੀ ਕੁਦਰਤ ਨੂੰ ਪਿਆਰ ਕਰੋ। ਜੇ ਤੁਸੀਂ ਵੀ ਇਸ ਤਰ੍ਹਾਂ ਚਿੜੀਆਂ ਰੱਖਣੀ ਚਾਹੁੰਦੇ ਹੋ, ਰਹਿ ਸਕਦੀਆਂ। ਇਸ ਤਰ੍ਹਾਂ ਆਲਣੇ ਲਾਓ, ਇਸ ਤਰ੍ਹਾਂ ਸਾਰਾ ਹਨਾ ਉਹਨਾਂ ਦੇ ਉੱਦਾਂ ਦਾ ਵਾਤਾਵਰਨ ਦਿਓ।
ਰਹਿ ਸਕਦੇ। ਹਾਂ, ਪਿਆਰ ਸਤਿਕਾਰ ਨਾਲ।
ਜਿ ਜਿ ਬਿਲਕੁਲ ਬਿਲਕੁਲ।
ਹਾਂ, ਆਪੇ ਹੀ ਰਹਿਣਗੇ, ਇਹਨਾਂ ਨੇ ਕਿੱਥੇ ਜਾਣਾ ਹੈਗਾ, ਕਿਤੇ ਨਹੀਂ ਜਾਣਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।